ਕਹਿੰਦੇ ਨੇ ਵੀ ਜੇ ਕੁਝ ਸਿੱਖਣਾ ਹੋਵੇ ਤੇ ਬੇਵਕੂਫ ਬੰਦੇ ਕੋਲੋਂ ਵੀ ਸਿੱਖਿਆ ਜਾ ਸਕਦਾ ਹੈ, ਤੇ ਜਿਹਨੇ ਨਾ ਸਿੱਖਣਾ ਹੋਵੇ ਉਹ ਸਕੂਲ ਦੇ ਅੰਦਰ, ਮਦਰਸੇ ਦੇ ਅੰਦਰ, ਕਾਲਜ ਦੇ ਅੰਦਰ, ਯੂਨੀਵਰਸਿਟੀ ਦੇ ਅੰਦਰ ਮਗਜ਼ਮਾਰੀ ਕਰਦਾ ਰਵੇ, ਉਹਦੇ ਪੱਲੇ ਤਾਂ ਵੀ ਦੋ ਅੱਖਰ ਨਹੀਂ ਪੈਂਦੇ, ਕਿਉਂਕਿ ਆਪਣੀ ਤਮੰਨਾ ਕੁਝ ਬਣਨ ਦੀ ਨਹੀਂ ਹੈ, ਆਪਣੀ ਤਮੰਨਾ ਕੁਝ ਸਿੱਖਣ ਦੀ ਨਹੀਂ ਹੈ। ਸਕੂਲ ਦੇ ਅੰਦਰ ਟੀਚਰ ਤੇ ਉਹੀ ਹੁੰਦਾ ਹੈ ਨਾ, ਇੱਕ ਬੱਚਾ ਪੜ੍ਹ ਕੇ ਕਿਸੇ ਸ਼ਿਖਰ ਨੂੰ ਛੂਹ ਲੈਂਦਾ ਹੈ ਔਰ ਇੱਕ ਬੱਚਾ ਉੱਥੇ ਪਸ਼ੂ ਚਾਰਨ ਜੋਗਾ ਬਣ ਕੇ ਰਹਿ ਜਾਂਦਾ ਹੈ, ਇੱਕ ਬੱਚਾ ਕੋਰਾ ਅਨਪੜ੍ਹ ਰਹਿ ਜਾਂਦਾ ਹੈ। ਜ਼ਿੰਦਗੀ ਦਾ ਹੇਰ ਫੇਰ ਏ, ਜ਼ਿੰਦਗੀ ਚਲਾਏ ਮਾਣੇ, ਚਲਦਿਆਂ ਚਲਦਿਆਂ ਦੋ ਕਲਾਸ ਫੈਲੋ ਮਿਲਦੇ ਨੇ। ਇੱਕ ਆਈ ਏ ਐਸ ਆਫੀਸਰ ਬਣ ਕੇ ਚੇਅਰ ਦੇ ਉੱਤੇ ਬਹਿੰਦਾ ਹੈ ਤੇ ਦੂਜਾ ਉਹਦੇ ਸਾਹਮਣੇ ਸਲੂਟ ਮਾਰਨ ਵਾਲਾ ਪੀਅਨ ਬਣ ਕੇ ਖਲੋਤਾ ਹੁੰਦਾ ਹੈ। ਉਹ ਪੁੱਛਦਾ ਹੈ, "ਉਹ ਫਲਾਣਿਆ ਤੂੰ?" ਉਹ ਕਹਿੰਦਾ, "ਹਾਂਜੀ ਮੈਂ।" "ਤੈਨੂੰ ਕੀ ਹੋਇਆ, ਤੂੰ ਪੀਅਨ ਬਣ ਗਿਆ?" ਉਹ ਕਹਿੰਦਾ, "ਜੀ ਤੁਸੀਂ ਪੜ੍ਹਦੇ ਰਹੇ ਤੇ ਮੈਂ ਬੇਵਕੂਫੀਆਂ ਕਰਦਾ ਰਿਹਾ, ਤੁਸੀਂ ਸਮਝ ਦੇ ਨਾਲ ਚੱਲਦੇ ਰਹੇ ਤੇ ਮੈਂ ਨਾ ਤੁਹਾਡੇ ਤੋਂ ਕੋਈ ਸਿੱਖ ਪਾਇਆ ਤੇ ਨਾ ਟੀਚਰਾਂ ਤੋਂ ਕੋਈ ਸਿੱਖ ਪਾਇਆ।" ਸਿੱਖਣ ਵਾਲਾ, ਪੜ੍ਹਨ ਵਾਲਾ, ਸਮਝਣ ਵਾਲਾ ਬੁਰੇ ਵਿੱਚੋਂ ਵੀ ਕੁਝ ਨਾ ਕੁਝ ਸਮਝ ਦੇ ਨਾਲ ਕੱਢ ਲੈਂਦਾ ਹੈ, ਤੇ ਜਿਹਨੇ ਨਹੀਂ ਪੜ੍ਹਨਾ, ਨਹੀਂ ਸਿੱਖਣਾ, ਉਹਦੇ ਲਈ ਕਿੰਨਾ ਵੱਡਾ ਉਸਤਾਦ ਆ ਜਾਏ, ਸ਼ਿਖਰ ਦਾ ਆ ਜਾਏ, ਮਾਂ ਪਿਓ ਟਿਊਸ਼ਨ ਰੱਖ ਦੇਣ, ਉਹਨੇ ਤਾਂ ਵੀ ਕੁਝ ਨਹੀਂ ਬਣਨਾ, ਤਾਂ ਵੀ ਕੁਝ ਨਹੀਂ ਸਿੱਖਣਾ। ਤੋ ਮੈਂ ਗੱਲ ਕਰ ਰਿਹਾ ਸਾਂ ਵੀ ਜੇ ਤੁਸੀਂ ਦੁਨਿਆਵੀ ਤੌਰ ਦੇ ਉੱਤੇ ਜ਼ਿੰਦਗੀ ਦੇ ਅੰਦਰ ਕੁਝ ਨੁਕਤੇ ਸਿੱਖਣੇ ਚਾਹੋ, ਸਕੂਲ ਤੋਂ ਪਰੇ ਹਟ ਕੇ, ਕਾਲਜ ਯੂਨੀਵਰਸਿਟੀ ਤੋਂ ਪਰੇ ਹਟ ਕੇ, ਤੁਸੀਂ ਆਪਣੀਆਂ ਗਲੀਆਂ, ਬਾਜ਼ਾਰਾਂ, ਪਿੰਡਾਂ ਵਿੱਚੋਂ ਬੜਾ ਕੁਝ ਸਿੱਖ ਸਕਦੇ ਹੋ। ਕਿਵੇਂ? ਇੱਕ ਸ਼ਰਾਬੀ ਬੰਦਾ ਹੈ, ਸ਼ਰਾਬ ਪੀਂਦਾ ਹੈ ਹੱਦੋਂ ਵੱਧ। ਸ਼ਰਾਬ ਪੀ ਕੇ ਉਹ ਨਾਲੀ ਦੇ ਅੰਦਰ ਡਿੱਗ ਜਾਂਦਾ ਹੈ, ਚਿੱਕੜ ਦੇ ਨਾਲ ਕੱਪੜੇ ਭਰ ਜਾਂਦੇ ਨੇ, ਕੁੱਤੇ ਮੂੰਹ ਚੱਟਦੇ ਨੇ, ਰੋਜ਼ ਘਰ ਦੇ ਅੰਦਰ ਕਲੇਸ਼ ਪੈਂਦਾ ਹੈ, ਪੈਸੇ ਦੇ ਨਾਲ ਵੀ ਕਲੇਸ਼ ਪੈਂਦਾ ਹੈ, ਪੈਸੇ ਕਰਕੇ ਕਲੇਸ਼ ਪੈਂਦਾ ਹੈ ਵੀ ਇੰਨੇ ਕਮਾਉਂਦਾ ਨਹੀਂ ਜਿੰਨੇ ਖਾ ਆਉਣਾ ਹੈ ਰੋਜ਼, ਤੇ ਇੱਜ਼ਤ ਬੇਇੱਜ਼ਤੀ ਵੱਲੋਂ ਵੀ ਕਲੇਸ਼ ਪੈਂਦਾ ਹੈ ਵੀ ਤੂੰ ਪਿੰਡ ਦੇ ਅੰਦਰ ਸਾਡਾ ਜਲੂਸ ਕਢਾਇਆ ਹੈ। ਕਦੇ ਕੋਈ ਆਣ ਕੇ ਇਹ ਮੈਸੇਜ ਦਿੰਦਾ ਹੈ ਵੀ ਤੁਹਾਡਾ ਬਾਪੂ ਉੱਥੇ ਡਿੱਗਾ ਹੈ, ਤੁਹਾਡਾ ਭਰਾ ਉੱਥੇ ਡਿੱਗਾ ਹੈ, ਤੁਹਾਡਾ ਪੁੱਤ ਉੱਥੇ ਡਿੱਗਾ ਹੈ, ਤੇ ਕਦੇ ਕੋਈ ਆਣ ਕੇ ਮੈਸੇਜ ਦਿੰਦਾ ਹੈ, ਤੂੰ ਸਾਨੂੰ ਗਲੀ ਮੁਹੱਲੇ ਵਿੱਚ ਮੂੰਹ ਵਿਖਾਉਣ ਜੋਗਾ ਛੱਡੇਂਗਾ ਜਾਂ ਨਹੀਂ? ਇੱਦਾਂ ਦੀਆਂ ਗੱਲਾਂ ਆਮ ਚੱਲਦੀਆਂ ਨੇ। ਤੋ ਜਿਹੜਾ ਬੱਚਾ ਜਵਾਨੀ ਦੀਆਂ ਦਹਿਲੀਜ਼ਾਂ ਦੇ ਉੱਤੇ ਕਦਮ ਰੱਖ ਰਿਹਾ, ਉਸ ਘਰ ਦੇ ਵਿੱਚੋਂ ਜਾਂ ਸਮਾਜ ਵਿੱਚੋਂ, ਗਲੀ ਬਾਜ਼ਾਰ ਵਿੱਚੋਂ, ਉਹ ਬੱਚਾ ਹੋਵੇ ਸਮਝਦਾਰ, ਉਹ ਬੱਚਾ ਸਿੱਖ ਸਕਦਾ ਹੈ ਨਾ ਸ਼ਰਾਬੀ ਕੋਲੋਂ ਬਈ ਇਹੋ ਜਿਹਾ ਮੈਂ ਨਹੀਂ ਬਣਨਾ, ਜਿੱਦਾਂ ਇਹਦਾ ਹਸ਼ਰ ਹੁੰਦਾ ਹੈ, ਇੱਜ਼ਤ ਵੀ ਨਿਲਾਮ, ਪੈਸਾ ਵੀ ਨਿਲਾਮ, ਪਿੰਡ ਦੇ ਅੰਦਰ ਕੋਈ ਪੁੱਛਦਾ ਨਹੀਂ, ਕੋਈ ਮੂੰਹ ਲਾਉਂਦਾ ਨਹੀਂ, ਮੈਂ ਇਹੋ ਜਿਹਾ ਸ਼ਰਾਬੀ ਨਹੀਂ ਬਣਨਾ। ਉਹਨੇ ਸਿੱਖ ਲਿਆ ਨਾ, ਨੁਕਤਾ ਆਪਣੇ ਪੱਲੇ ਬੰਨ੍ਹ ਲਿਆ ਨਾ ਵੀ ਮੈਂ ਐਦਾਂ ਗਲੀਆਂ ਬਾਜ਼ਾਰਾਂ ਦੇ ਅੰਦਰ ਨਹੀਂ ਡਿੱਗਾਂਗਾ, ਮੈਂ ਕਸਮ ਖਾਨਾ ਮੈਂ ਇਹਦੇ ਵਰਗਾ ਨਹੀਂ ਬਣਾਂਗਾ। ਸਿੱਖਣ ਵਾਲਾ ਸ਼ਰਾਬੀ ਤੋਂ ਵੀ ਕੁਝ ਸਿੱਖ ਸਕਦਾ ਹੈ, ਤੇ ਜਿਹਨੇ ਨਹੀਂ ਸਿੱਖਣਾ ਉਹ ਚੰਗੇ ਉਸਤਾਦਾਂ ਤੋਂ ਵੀ ਨਹੀਂ ਸਿੱਖਦਾ। ਇਦੋਂ ਅੱਗੇ ਚੱਲਦੇ ਹਾਂ।
ਜਿਸ ਬੰਦੇ ਨੂੰ ਜੁਗਤ ਹੋਵੇ, ਜਾਚ ਹੋਵੇ, ਸਿੱਖਣ ਦੀ ਤਮੰਨਾ ਹੋਵੇ, ਉਹ ਜ਼ਹਿਰ ਨੂੰ ਅੰਮ੍ਰਿਤ ਬਣਾਉਣ ਦਾ ਤਰੀਕਾ, ਜ਼ਹਿਰ ਨੂੰ ਅੰਮ੍ਰਿਤ ਬਣਾਉਣ ਦੀ ਜੁਗਤ ਵਿਧੀ ਸਿੱਖ ਲੈਂਦਾ ਹੈ। ਹੈ ਜ਼ਹਿਰ, ਉਹਨੂੰ ਅੰਮ੍ਰਿਤ ਕਿਵੇਂ ਬਣਾਉਣਾ ਹੈ। ਹੁਣ ਐਗਜ਼ਾਮਪਲ, ਇੱਕ ਕੋਬਰੇ ਦਾ ਇੱਕ ਵਾਰ ਡਿਸਚਾਰਜ ਹੋਇਆ ਜ਼ਹਿਰ ਸੋਲਾਂ ਬੰਦਿਆਂ ਦੀ ਜਾਨ ਲੈ ਸਕਦਾ ਹੈ, ਸੋਲਾਂ ਬੰਦਿਆਂ ਦੀ। ਹੁਣ ਜਿਹੜੇ ਸਿਆਣੇ ਵੈਦ ਨੇ, ਹਿਕਮਤ ਦੇ ਨਾਲ ਸਾਂਝ ਰੱਖਣ ਵਾਲੇ ਨੇ, ਉਸ ਜ਼ਹਿਰ ਨੂੰ ਸ਼ੁੱਧ ਕਰਦੇ ਨੇ, ਜਿਹਨੂੰ ਕਹਿ ਦਿੰਦੇ ਨੇ ਆਪਣੀ ਭਾਸ਼ਾ ਦੇ ਅੰਦਰ ਵੀ ਜ਼ਹਿਰ ਨੂੰ ਮਾਰਨਾ ਹੈ। ਹੁਣ ਉਹ ਉਸ ਜ਼ਹਿਰ ਨੂੰ ਟਰੀਟ ਕਰਦੇ ਨੇ, ਤਿਆਰ ਕਰਦੇ ਨੇ ਤੇ ਉਸ ਜ਼ਹਿਰ ਤੋਂ ਦਵਾਈ ਤਿਆਰ ਕਰ ਲੈਂਦੇ ਨੇ। ਹੋਮਿਓਪੈਥੀ ਦੀ ਦਵਾਈ ਅਕਸਰ ਹੀ ਸੱਪ ਦੇ ਜ਼ਹਿਰ ਨਾਲ ਬਣ ਜਾਂਦੀ, ਜਿਹੜੀ ਸੱਪ ਦਾ ਜ਼ਹਿਰ ਲਾਹੁਣ ਵਾਲੀ ਹੁੰਦੀ। ਤੋ ਖੈਰ, ਉਹਨਾਂ ਜ਼ਹਿਰ ਨੂੰ ਟਰੀਟ ਕੀਤਾ ਤੇ ਜ਼ਹਿਰ ਨੂੰ ਟਰੀਟ ਕਰਕੇ ਉਹਨਾਂ ਦਵਾਈ ਤਿਆਰ ਕਰ ਲਈ, ਉਹਦੇ ਨਾਲ ਅੱਗੇ ਉਹ ਲੋਕਾਂ ਨੂੰ ਆਰਾਮ ਦੇ ਰਹੇ ਨੇ। ਜ਼ਹਿਰ ਅੰਮ੍ਰਿਤ ਬਣ ਗਿਆ ਨਾ। ਤੇ ਜਿਹਦੇ ਕੋਲ ਸਮਝ ਨਹੀਂ ਹੈ, ਉਹ ਅੰਮ੍ਰਿਤ ਨੂੰ ਵੀ ਜ਼ਹਿਰ ਬਣਾ ਲੈਂਦਾ ਹੈ। ਸਕੂਲ ਚੰਗਾ ਸੀ ਪਰ ਉਹਨੇ ਜ਼ਿੰਦਗੀ ਜ਼ਹਿਰ ਬਣਾ ਲਈ। ਕਾਲਜ ਚੰਗਾ ਸੀ, ਸਿੱਖਿਆ ਕੁਝ ਨਹੀਂ, ਜ਼ਿੰਦਗੀ ਜ਼ਹਿਰ ਬਣ ਕੇ ਰਹਿ ਗਈ। ਯੂਨੀਵਰਸਿਟੀ ਚੰਗੀ ਸੀ, ਸਿੱਖਿਆ ਕੁਝ ਨਹੀਂ, ਜ਼ਿੰਦਗੀ ਜ਼ਹਿਰ ਬਣ ਗਈ। ਟਿਊਸ਼ਨ ਦੇਣ ਵਾਲੇ ਉਸਤਾਦ ਚੰਗੇ ਸਨ, ਮਾਂ-ਬਾਪ ਚੰਗੇ ਸਨ, ਪਰ ਜ਼ਿੰਦਗੀ ਫਿਰ ਵੀ ਨਰਕ ਬਣ ਗਈ, ਜ਼ਹਿਰ ਬਣ ਗਈ। ਕਿਉਂ? ਕੁਝ ਸਿੱਖਣ ਦੀ ਤਮੰਨਾ ਨਹੀਂ ਸੀ, ਬਣਨ ਦੀ ਤਮੰਨਾ ਨਹੀਂ ਸੀ। ਅੱਛਾ, ਦੂਜਾ ਨੁਕਤਾ, ਜੇ ਸਿੱਖਣਾ ਚਾਹੋ, ਤੁਹਾਡੇ ਪਿੰਡ, ਗਲੀ, ਬਾਜ਼ਾਰ, ਮੁਹੱਲੇ, ਸੁਸਾਇਟੀ ਦੇ ਅੰਦਰ ਕੋਈ ਜੁਆਰੀ ਬੰਦਾ ਹੋਵੇ, ਜ਼ਮੀਨ ਵਿਕ ਜਾਏ, ਪਲਾਟ ਵਿਕ ਜਾਏ, ਘਰ ਵਿਕ ਜਾਏ, ਕਿਰਾਏ ਦੇ ਉੱਤੇ ਪਰਿਵਾਰ ਆ ਜਾਏ, ਜਿਹੜੀ ਉਹਦੇ ਕੋਲ ਸੇਵਿੰਗ ਸੀ ਉਹ ਵੀ ਚਲੀ ਜਾਏ। ਹੁਣ ਘਰ ਦਾ ਸਾਜੋ ਸਮਾਨ ਵਿਕਣ ਤੱਕ ਆ ਗਿਆ, ਹੁਣ ਮੰਗਤਿਆਂ ਵਾਂਗ ਲੋਕਾਂ ਤੋਂ ਰੋਜ਼ ਹੱਥ ਫੈਲਾ ਕੇ ਮੰਗਣਾ ਸ਼ੁਰੂ ਕਰ ਗਿਆ। ਠੀਕ ਉਹਨੂੰ ਵੇਖਣ ਵਾਲਾ ਇੱਕ ਜਵਾਨ ਬੱਚਾ ਹੈ ਤੇ ਜਵਾਨ ਬੱਚਾ ਇਹ ਠਾਣ ਲੈ ਵੀ ਮੈਂ ਇੱਦਾਂ ਦਾ ਕੰਮ ਨਹੀਂ ਕਰਨਾ, ਆਹ ਜਿਹੜੀ ਜੂਏ ਦੀ ਲੱਤ ਹੈ ਮੈਂ ਆਪਣੀ ਲਾਈਫ ਦੇ ਵਿੱਚ ਨੇੜੇ ਨਹੀਂ ਭਟਕਣ ਦਿਆਂਗਾ, ਨੇੜੇ ਨਹੀਂ ਫਟਕਣ ਦਿਆਂਗਾ। ਐਡੀ ਬੁਰੀ ਆਦਤ, ਘਰ ਵੀ ਵਿਕ ਗਿਆ, ਸੇਵਿੰਗ ਵੀ ਚਲੀ ਗਈ, ਘਰ ਦਾ ਸਮਾਨ ਵੀ ਵਿਕ ਗਿਆ ਤੇ ਇੱਜ਼ਤ ਵੀ ਨਿਲਾਮ ਹੋ ਗਈ। ਮੈਂ ਇੱਦਾਂ ਦਾ ਕਿਉਂ ਬਣਾਂ? ਸਿੱਖਣ ਵਾਲੇ ਨੇ ਜੁਆਰੀ ਤੋਂ ਵੀ ਕੁਝ ਸਿੱਖ ਲਿਆ, ਅਯਾਸ਼ ਤੋਂ ਵੀ ਕੁਝ ਸਿੱਖ ਲਿਆ। ਜਿਹਨੇ ਨਹੀਂ ਸਿੱਖਣਾ ਉਹਨੇ ਕਿਸੇ ਤੋਂ ਵੀ ਕੁਝ ਨਹੀਂ ਸਿੱਖਣਾ। ਕਿਸੇ ਲਈ ਬੁਰਾ ਆਦਮੀ ਵੀ ਗੁਰੂ ਦੇ ਬਰਾਬਰ ਹੋ ਕੇ ਸਾਹਮਣੇ ਆ ਜਾਂਦਾ ਹੈ। ਬੁਰੇ ਤੋਂ ਬੁਰਾ ਆਦਮੀ ਵੀ ਗੁਰੂ ਹੋ ਨਿਬੜਦਾ ਹੈ। ਤੇ ਖਿਮਾ ਚਾਹਾਂਗਾ, ਕਿਸੇ ਵਾਸਤੇ ਗੁਰੂ ਵੀ ਕੋਈ ਮਾਇਨੇ ਨਹੀਂ ਰੱਖਦਾ, ਗੁਰੂ ਵੀ ਕੋਈ ਅਰਥ ਨਹੀਂ ਰੱਖਦਾ। ਤੇ ਸਿੱਖੋ, ਜੇ ਤੁਹਾਡੀ ਗੱਲ ਕਰਦੇ ਹਾਂ, ਤੁਹਾਡੇ ਲਈ ਗੁਰੂ ਗ੍ਰੰਥ ਸਾਹਿਬ ਕੋਈ ਮਾਇਨੇ ਨਹੀਂ ਰੱਖਦਾ। ਤੁਹਾਡੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਵਰਗੀ ਮਹਾਨ ਸ਼ਖਸੀਅਤ ਹੋਵੇ, ਮਹਾਨ ਗਿਆਨ ਦਾ ਸੋਮਾ ਹੋਵੇ, ਤੁਸੀਂ ਡੇਰਿਆਂ ਦੇ ਉੱਤੇ ਭਟਕਦੇ ਨਜ਼ਰ ਪਾਓ, ਧੂਣਿਆਂ ਦੀ ਸਵਾਹ ਖਾਂਦੇ ਨਜ਼ਰ ਪਾਓ, ਘੋੜਿਆਂ ਦੀ ਲਿੱਦ ਖਾਂਦੇ ਨਜ਼ਰ ਪਾਓ, ਪਖੰਡੀ, ਬਲਾਤਕਾਰੀ, ਅਯਾਸ਼, ਬਦਮਾਸ਼ ਡੇਰੇਦਾਰਾਂ ਦੇ ਪੈਰਾਂ ਵਿੱਚ ਡਿੱਗਦੇ ਨਜ਼ਰ ਪਓ, ਪਰ ਤੁਹਾਡੀ ਸਮਝ ਕੰਮ ਨਹੀਂ ਕਰ ਰਹੀ। ਜਿਹਦੀ ਸਮਝ ਕੰਮ ਕਰਦੀ ਹੈ, ਉਹਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਾ ਲਿਆ, ਗਿਆਨ ਪੜ੍ਹ ਲਿਆ, ਸਮਝ ਲਿਆ, ਲਾਈਫ ਨੂੰ ਉਹਨੇ ਸੁਧਾਰ ਲਿਆ। ਤੁਹਾਡੀ ਸਮਝ ਕੰਮ ਨਹੀਂ ਸੀ ਕਰਦੀ, ਗੁਰੂ ਨੂੰ ਛੱਡਿਆ, ਧੱਕੇ ਖਾਧੇ, ਬਣਿਆ ਤੁਹਾਡਾ ਫਿਰ ਵੀ ਕੁਝ ਨਹੀਂ ਔਰ ਨਾ ਤੁਹਾਡਾ ਕੁਝ ਬਣਨਾ। ਤੋ ਖੈਰ, ਮੈਂ ਗੱਲ ਕਰ ਰਿਹਾ ਸਾਂ ਵੀ ਕਿਸੇ ਨੇ ਚੋਰ ਤੋਂ ਵੀ ਸਿੱਖ ਲੈਣਾ ਹੈ, ਸ਼ਰਾਬੀ ਤੋਂ ਸਿੱਖ ਲੈਣਾ ਹੈ, ਅਯਾਸ਼ ਤੋਂ ਸਿੱਖ ਲੈਣਾ ਹੈ, ਜੁਆਰੀ ਤੋਂ ਸਿੱਖ ਲੈਣਾ ਹੈ, ਤੇ ਕਿਸੇ ਨੇ ਠੀਕ ਬਰਾਬਰ ਚੰਗਿਆਂ ਲੋਕਾਂ, ਚੰਗਿਆਂ ਦੀ ਸੰਗਤ ਜਾਂ ਗੁਰੂ ਕੋਲੋਂ ਵੀ ਕੁਝ ਨਹੀਂ ਸਿੱਖਣਾ। ਅਗਰ ਸਿੱਖਣਾ ਚਾਹੋ ਤੇ ਬੁਰਾਈ ਤੋਂ ਵੀ ਸਿੱਖਿਆ ਜਾ ਸਕਦਾ ਹੈ, ਤੇ ਜੇ ਬੁਰਾਈ ਤੋਂ ਨਾ ਸਿੱਖ ਸਕੋਗੇ ਤੇ ਖਿਆਲ ਕਰ ਲਿਓ, ਇੱਕ ਦਿਨ ਤੁਸੀਂ ਖੁਦ ਬੁਰੇ ਆਦਮੀ ਬਣ ਜਾਓਗੇ, ਕਿਉਂਕਿ ਬੁਰਾਈ ਤੁਹਾਡੇ ਸਾਹਮਣੇ ਹੁੰਦੀ ਹੈ, ਤੁਸੀਂ ਉਹਦੇ ਤੋਂ ਕੋਈ ਨੁਕਤਾ ਨਹੀਂ ਲੈ ਰਹੇ, ਸਿੱਖ ਨਹੀਂ ਰਹੇ, ਇੱਕ ਦਿਨ ਡਿੱਗ ਜਾਓਗੇ ਉਸੇ ਪੀੜਾ ਦੇ ਅੰਦਰ। ਬੁਰੇ ਆਦਮੀ ਦੀ ਪੀੜਾ, ਬੇਇੱਜ਼ਤੀ ਆਦਿ ਉਹਨੂੰ ਮਹਿਸੂਸ ਕਰੋ, ਇਹਨੂੰ ਕਹਿੰਦੇ ਨੇ ਸਮਵੇਦਨਾ। ਜੋ ਉਹਦੀ ਬੇਇੱਜ਼ਤੀ ਹੋ ਰਹੀ ਹੈ, ਆਪਣੇ ਆਪ ਨੂੰ ਉੱਥੇ ਖੜ੍ਹਾ ਕਰੋ ਵੀ ਜੇ ਮੇਰੇ ਨਾਲ ਇੱਦਾਂ ਹੋਵੇ। ਜੋ ਉਹਦੀ ਇੱਜ਼ਤ ਦੀ ਨਿਲਾਮੀ ਹੁੰਦੀ, ਖੁਦ ਨੂੰ ਖੜ੍ਹਾ ਕਰਕੇ ਵੇਖੋ ਜੇ ਮੇਰੇ ਨਾਲ ਇੱਦਾਂ ਹੋਵੇ। ਉਹਦੇ ਕੋਲ ਪੈਸਾ ਨਹੀਂ ਹੈ, ਖੁਦ ਨੂੰ ਖੜ੍ਹਾ ਕਰੋ ਤੇ ਪੀੜਾ ਮਹਿਸੂਸ ਕਰੋ। ਉਹਦਾ ਘਰ ਦੇ ਅੰਦਰ ਮਾਣ ਸਤਿਕਾਰ ਨਹੀਂ ਹੈ, ਕਲੇਸ਼ ਹੈ, ਖੁਦ ਨੂੰ ਉੱਥੇ ਲੈ ਕੇ ਜਾਓ, ਮਹਿਸੂਸ ਕਰੋ। ਮਹਿਸੂਸ ਕਰਨ ਤੋਂ ਬਾਅਦ ਤੁਹਾਡਾ ਇੱਕ ਪੈਰ ਵੀ ਬੁਰਾਈ ਵੱਲ ਨੂੰ ਨਹੀਂ ਜਾਏਗਾ, ਚੰਗਿਆਈ ਵਾਲੇ ਪਾਸੇ ਜਾਏਗਾ। ਕਿਉਂ? ਕਿਉਂਕਿ ਤੁਸੀਂ ਕੁਝ ਅਹਿਸਾਸ ਕਰ ਲਿਆ। ਸਮਵੇਦਨਾ, ਉਹਦੇ ਵਾਲੀ ਵੇਦਨਾ, ਉਹਦੇ ਵਾਲੀ ਪੀੜਾ ਆਪਣੇ ਉੱਤੇ ਲਿਆ ਕੇ, ਆਪਣੇ ਆਪ ਨੂੰ ਉੱਥੇ ਖੜ੍ਹਾ ਕਰਕੇ ਤੁਸੀਂ ਇੱਕ ਤਜਰਬਾ ਜਿਹਾ ਕਰਕੇ ਵੇਖ ਲਿਆ ਹੈ ਵੀ ਐਸ ਕੰਮ ਦੇ ਅੰਦਰ ਤੇ ਐਦਾਂ ਹੁੰਦਾ ਹੈ। ਤੋ ਖੈਰ, ਗੱਲ ਮੈਂ ਕਰ ਰਿਹਾ ਸਾਂ ਵੀ ਸਿੱਖੋ, ਚੰਗਿਆਂ ਤੋਂ ਸਿੱਖੋ, ਸਕੂਲਾਂ ਤੋਂ ਸਿੱਖੋ, ਗੁਰੂ ਤੋਂ ਸਿੱਖੋ ਤੇ ਚੰਗੇ ਬਣੋ। ਜੇ ਸਿੱਖਣਾ ਨਹੀਂ ਤੇ ਮਨ ਹਰਾਮੀ ਹੁਜਤਾਂ ਢੇਰ, ਫਿਰ ਤੁਸੀਂ ਕੋਈ ਸਿੱਖ ਪਾਉਣਾ ਹੀ ਨਹੀਂ।